ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਤੇ ਜਿਹੜੇ ਮੇਰੇ ਵੀਰ ਭੈਣ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ ਉਹਨਾਂ ਦਾ ਵੀ ਜੀ ਬਹੁਤ ਬਹੁਤ ਧੰਨਵਾਦ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਪੂਰੀ ਸਪੋਰਟ ਕਰਿਆ ਕਰੋ। ਇੱਥੇ ਟਾਈਮ ਹੋ ਰਿਹਾ ਜੀ ਸ਼ਾਮ ਦਾ, ਸ਼ਾਮ ਦੇ ਚਾਰ ਵੱਜ ਚੁੱਕੇ ਨੇਗੇ। ਆਪਾਂ ਇੱਕ ਸੂਟ ਆ ਵਾਲੀ ਸਲਵਾਰ ਦੀਆਂ ਮੂਹਰੀਆਂ ਕੱਢ ਕੇ ਹਟੇ ਸੀਗੇ, ਹੁਣੀ ਆਪਾਂ ਉਤਾਰੀ ਹੈ ਮਸ਼ੀਨ ਤੋਂ। ਆਹ ਡਿਜ਼ਾਈਨ ਪਾਇਆ ਜੀ ਆਪਾਂ ਸਲਵਾਰ ਤੇ, ਤੇ ਜਿਹੜੇ ਕਲਰ ਇਹਦੀ ਕਮੀਜ਼ 'ਚ ਸੀਗੇ ਉਹੀ ਕਲਰ ਆਪਾਂ ਇਹ 'ਚ ਵਰਕ 'ਚ ਪਾਏ ਨੇਗੇ। ਦੋਨੋਂ ਸਾਈਡ ਮੂਹਰੀਆਂ ਵਰਕ ਕਰੀਆਂ ਨੇ ਇਹਦੀਆਂ, ਤੇ ਇਹ ਸੇਮ ਡਿਜ਼ਾਈਨ ਆਪਾਂ ਇਸ ਦੇ ਉੱਪਰ ਪਾਵਾਂਗੇ। ਇਹ ਵੀ ਮੂਹਰੀਆਂ ਵਰਕ ਕਰਨੀਆਂ ਨੇ ਇਸ ਦੀਆਂ ਵੀ। ਤੇ ਇੱਕ ਸੂਟ ਆਪਾਂ ਹੋਰ ਰੈਡੀ ਕੀਤਾ ਸੀਗਾ ਪਸ਼ਮੀਨੇ ਦੇ ਉੱਪਰ, ਵਧੀਆ ਵਾਲਾ ਪਸ਼ਮੀਨਾ ਜੀ, ਵਧੀਆ ਤੇ ਬੁਰ ਨਹੀਂ ਆਉਂਦਾ ਪਸ਼ਮੀਨੇ ਤੇ। ਤੇ ਇੱਕ ਸੂਟ ਆਪਾਂ ਇਹ ਰੈਡੀ ਕੀਤਾ ਪਸ਼ਮੀਨੇ ਦਾ, ਆਹ ਦੇਖੋ ਇਸ ਤਰ੍ਹਾਂ ਵਿਚਾਲੇ ਛੋਟਾ ਜਿਹਾ ਬੂਟਾ ਆ ਗਿਆ ਇਸਦੇ, ਤੇ ਦੋ ਕਲੀਆਂ ਆਪਣੇ ਚੱਕ ਤੱਕ ਜਾਂਦੀਆਂ ਨੇਗੀਆਂ, ਤੇ ਸਾਈਡਾਂ ਤੇ ਆਪਾਂ ਦੇਤੀਆਂ ਬੂਟੀਆਂ। ਤੇ ਤੁਸੀਂ ਚਾਹੋ ਤਾਂ ਇਹ ਸੈਂਟਰ ਪੈਨਲ ਤੋਂ ਤੱਕ ਵੀ ਪਵਾ ਸਕਦੇ ਹੋਗੇ, ਪਰ ਸਾਨੂੰ ਇਸ ਤਰ੍ਹਾਂ ਹੀ ਵਧੀਆ ਲੱਗਿਆ, ਇਸ ਤਰ੍ਹਾਂ ਪਾਤਾ ਵੀ ਹਨਾ। ਸੈਂਟਰ ਪੈਨਲ ਵਾਲੇ ਕਈ ਸੂਟ ਵਰਕ ਕਰ ਰੱਖੇ ਸੀਗੇ ਵੀ ਇਹ ਸੂਟ ਆਪਾਂ ਐਂ ਬਣਾ ਕੇ ਦੇਖੀਏ। ਪਸ਼ਮੀਨੇ ਦਾ ਸੂਟ ਹੈ ਜੀ, ਨਾਭੀ ਰੰਗ ਦਾ, ਬਹੁਤ ਹੀ ਸੋਹਣਾ ਪਸ਼ਮੀਨਾ ਹੈ ਜੀ, ਬੁਰ ਨਹੀਂ ਆਉਂਦਾ ਇਸ ਦੇ ਉੱਪਰ। ਮਹਿੰਗਾ ਤੁਸੀਂ ਕਿੰਨਾ ਮਰਜ਼ੀ ਲਈ ਜਾਓ ਹਨਾ, ਬਹੁਤ ਮਹਿੰਗੇ ਤੋਂ ਮਹਿੰਗੇ ਪਏ ਨੇ, ਆਪਾਂ ਦੇਖਦੇ ਹਾਂ ਫੋਨ 'ਚ ਇੰਨੇ ਦਾ ਪਸ਼ਮੀਨਾ, ਪਰ ਇਹ ਛੇ ਸੌ ਦੀ ਰੇਂਜ ਦਾ ਪਸ਼ਮੀਨਾ ਜੀ, ਆਪਾਂ ਝੂਠ ਨਹੀਂ ਮਾਰਦੇ, ਕਿਉਂਕਿ ਆਪਾਂ ਕੱਪੜੇ ਦਾ ਕੰਮ ਕਰਦੇ ਸੀ ਨਾ ਥੋਕ 'ਚ। ਵੈਸੇ ਸੱਤ ਸੌ ਦਾ ਦਿੰਦੇ ਨੇ ਆਮ ਰੂਟੀਨ 'ਚ ਤਾਂ, ਪਰ ਆਪਾਂ ਨੂੰ ਛੇ ਸੌ ਦਾ ਦਿੰਦੇ ਨੇ, ਕਿਉਂਕਿ ਆਪਾਂ ਕੱਪੜੇ ਦਾ ਕੰਮ ਕਰਦੇ ਸੀ, ਥੋਕ 'ਚ ਆਪਾਂ ਲੈ ਆਉਂਦੇ ਹਾਂ। ਛੇ ਸੌ ਰੁਪਏ ਦਾ ਪਸ਼ਮੀਨਾ ਆਪਾਂ ਨੂੰ ਦਿੱਤਾ। ਤੇ ਬਾਕੀ ਇਸ ਦੇ ਉੱਪਰ ਹੋਇਆ ਹੋਇਆ ਵਰਕ, ਤੇ ਜੇ ਕਿਸੇ ਨੇ ਕਰਵਾਉਣਾ ਹੋਵੇ ਤੇ ਆਪਾਂ ਕੱਪੜਾ ਲਿਆ ਕੇ ਵੀ ਤੇ ਵਰਕ ਕਰਕੇ ਵੀ ਦੇ ਸਕਦੇ ਹਾਂ, ਜੇ ਕਿਸੇ ਨੇ ਕਰਵਾਉਣਾ ਹੋਵੇ। ਤੇ ਇਸ ਤਰ੍ਹਾਂ ਆਪਾਂ ਬਾਂਹ ਦੇ ਉੱਪਰ ਇਹਦੇ ਕੰਮ ਕੀਤਾ, ਇੱਕ ਇੱਕ ਇਹ ਵਾਲੀ ਲਾਈਨ ਆਪਾਂ ਪਾਈਏ ਤੇ ਇੱਕ ਬੂਟੀ ਪਾਈਏ ਬਾਂਹ ਦੇ ਉੱਪਰ। ਤੇ ਕਿਸੇ ਨੇ ਵਰਕ ਕਰਵਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋਗੇ, ਕੋਈ ਵੀ ਡਿਜ਼ਾਈਨ ਆਪਾਂ ਨੂੰ ਭੇਜ ਸਕਦੇ ਹੋ। ਤੇ ਵਾਧੂ ਡਿਜ਼ਾਈਨ ਭੇਜ ਕੇ ਕਰਵਾਉਂਦੇ ਨੇ, ਜਾਂ ਆਪਦੇ ਡਿਜ਼ਾਈਨ ਭੇਜਦੇ ਨੇ, ਆਪਾਂ ਉਹੀ ਵਰਕ ਕਰਕੇ ਦਿੰਦੇ ਆ। ਜਿਹੜਾ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ, ਆਪਾਂ ਇੰਸਟਾਗ੍ਰਾਮ ਤੇ ਦੇਖਦੇ ਆ, ਹੋਰ ਕਿਤੇ ਦੇਖਦੇ ਆ ਨਾ ਫੋਨ 'ਚ, ਬਹੁਤ ਸਾਰੇ ਡਿਜ਼ਾਈਨ ਆਪਾਂ ਨੂੰ ਪਸੰਦ ਆਉਂਦੇ ਨੇ, ਆਪਾਂ ਨੂੰ ਜੀ ਕਰਦਾ ਪਿਆ ਇਹ ਬਣਵਾਈਏ। ਇਹ ਮਸ਼ੀਨ ਦੀ ਆਰਾਮਦਾਰੀ ਹੈ, ਤੁਹਾਨੂੰ ਹੈਂਡ ਵਰਕ ਦਾ ਵੀ ਸੂਟ ਜਿਹੜਾ ਪਸੰਦ ਹੈ ਉਹ ਵੀ ਤੁਹਾਡਾ ਵਰਕ ਹੋ ਜਾਊਗਾ ਹਨਾ ਇਸ ਤੇ। ਤੇ ਡਿਜ਼ਾਈਨ ਇਹ 'ਚ ਸਾਰੇ ਮਿਲਦੇ ਨੇਗੇ। ਤੇ ਮਸ਼ੀਨ ਆਪਾਂ ਥੱਲੇ ਰੱਖ ਲਈ ਇਹਦੀ ਹੈ ਨਾ, ਆਪਾਂ ਘਰੇ ਬਣਾ ਲਿਆ ਗਦੈਲਾ ਜਿਹਾ, ਆਪਣੇ ਕੋਲੇ ਰੂਮ ਪਈ ਸੀਗੀ। ਤੇ ਇਸ ਤੇ ਫਿਰ ਖੜੇ ਖੜੇ ਔਖਾ ਸੀ ਸਾਨੂੰ, ਮੇਜ਼ ਤੇ ਖੜੇ ਰਹਿਣਾ ਪੈਂਦਾ ਸੀਗਾ ਤੇ ਢੂਹੀ ਦੁਖਣ ਲੱਗ ਜਾਂਦੀ, ਲੱਤਾਂ ਦੁਖਣ ਲੱਗ ਜਾਂਦੀਆਂ ਖੜੇ ਖੜਿਆਂ ਦੀਆਂ। ਇਸ ਕਰਕੇ ਆਪਾਂ ਹੁਣ ਮਸ਼ੀਨ ਥੱਲੇ ਰੱਖ ਲਈ ਹੈ, ਥੱਲੇ ਆਪਾਂ ਬਹਿ ਕੇ ਕੰਮ ਕਰ ਲੈਂਦੇ ਹਾਂ, ਸੌਖਾ ਵੀ ਹੋ ਗਿਆ ਜੀ ਬਹਿ ਕੇ, ਲਵੇ ਦਾਲ ਸਬਜ਼ੀ ਵੀ ਚੀਰ ਲੈਂਦੇ ਹਾਂ। ਅੱਗੇ ਖੜੇ ਰਹਿੰਦੇ ਸੀ ਜੀ, ਖੜੇ ਖੜੇ ਢੂਹੀ ਦਰਦ ਕਰਨ ਲੱਗ ਗਈ, ਕਿਉਂਕਿ ਤੁਹਾਨੂੰ ਪਤਾ ਜੀ ਕੰਮ ਬਹੁਤ ਜ਼ਿਆਦਾ ਨੇ ਆਪਣੇ, ਡੰਗਰ ਪਸ਼ੂ ਦਾ ਕੰਮ ਜ਼ਿਆਦਾ ਰਹਿੰਦਾ ਹੈ।
ਤੇ ਉੱਤੋਂ ਮਸ਼ੀਨ ਦਾ ਵੀ ਕੰਮ ਪਰਮਾਤਮਾ ਦੀ ਮਿਹਰ ਹੈ ਜੀ, ਵਧੀਆ ਆਉਂਦਾ। ਇੱਕ ਸੂਟ ਆਪਾਂ ਤਾਰਦੇ, ਦੂਸਰਾ ਲਾ ਲੈਂਦੇ ਆ। ਆਪਦੇ ਸੂਟ ਬਣਾਉਣ ਦਾ ਟਾਈਮ ਵੀ ਨਹੀਂ ਤੇ ਸੂਟ ਹੋਰ ਆਈ ਜਾਂਦੇ ਨੇਗੇ। ਤੇ ਇੱਕ ਸੂਟ ਆਪਾਂ ਇੱਧਰ ਇਹ ਲਾ ਰੱਖਿਆ ਸੀਗਾ, ਇਹ ਹਜੇ ਇੱਕ ਬੂਟੀ ਹਜੇ ਬਣਾਉਂਦੇ ਹੀ ਸੀਗੇ। ਐਂਕਰ ਵਰਕ ਦਾ ਥ੍ਰੈਡ ਦਾ ਨਹੀਂ ਚੱਲ ਰਿਹਾ ਹੁਣ। ਇਹ ਸੂਟ ਪਿਆ ਸੀ ਜੀ ਆਪਣੇ ਕੋਲੇ, ਆਪਾਂ ਕਿਹਾ ਵੀ ਹਲਕਾ ਜਿਹਾ ਵਰਕ ਕਰਕੇ ਦੇਖ ਲਈਏ, ਬੂਟੀਆਂ ਪਾ ਲਈਏ ਸਾਰੀ ਕਮੀਜ਼ 'ਚ ਇਸ ਤਰ੍ਹਾਂ, ਤੇ ਇਹਦਾ ਗਲਾ ਵਰਕ ਕਰ ਲਾਂਗੇ। ਲਾਈਨਿੰਗ ਵਾਲਾ ਕੱਪੜਾ ਜੇ ਲਾਉਣ ਲਾ ਕੇ ਸਮਾਉਣਾ ਤਾਂ ਲਾਉਣ ਲਾਉਣ ਲੱਗੂਗੀ, ਤੇ ਮਹਿੰਗਾ ਤਾਂ ਆਪਾਂ ਨੂੰ ਪਈ ਜਾਊਗਾ। ਚਲੋ ਫਿਰ ਹੁਣ ਸਰਦੀ ਤਾਂ ਲਾਈਨਿੰਗ ਵਾਲਾ ਕੱਪੜਾ ਪਊਗਾ, ਪਰ ਪਸ਼ਮੀਨੇ ਦੀ ਬਹੁਤ ਆਰਾਮਦਾਰੀ ਰਹਿੰਦੀ, ਨਾ ਇਹਦੇ ਥੱਲੇ ਲਾਈਨਿੰਗ ਲੱਗੇ ਨਾ ਇਹ ਖਰਾਬ ਹੋਵੇ ਪਸ਼ਮੀਨਾ, ਕਿਉਂ ਨਕਲੀ ਪਸ਼ਮੀਨਾ ਤਾਂ ਬੁਰਾ ਆ ਜਾਂਦਾ ਤੇ ਇਹਦੀ ਆਰਾਮਦਾਰੀ, ਗਰਮ ਵੀ ਬਹੁਤ ਹੁੰਦਾ ਇਹ। ਚਲੋ ਜੀ ਆਪਾਂ ਲਾ ਲਈਏ ਸਲਵਾਰ। ਇੱਥੇ ਜੀ ਆਪਾਂ ਨੀਚੇ ਗੱਦਾ ਰੱਖ ਲਿਆ, ਹੁਣ ਗਦੈਲਾ ਜਿਹਾ ਬਣਾ ਲਿਆ ਸੀ ਆਪਾਂ, ਨੀਚੇ ਰੱਖ ਲਿਆ ਕਿਉਂਕਿ ਆਪਾਂ ਨੂੰ ਉੱਪਰ ਖੜੇ ਰਹਿਣਾ ਬਹੁਤ ਔਖਾ, ਇੱਕ ਤਾਂ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਹੁਣ, ਉੱਪਰ ਖੜਨਾ ਔਖਾ ਹੈਗਾ, ਢੂਹੀ ਦੁਖਣ ਲੱਗ ਜਾਂਦੇ ਖੜਿਆਂ ਖੜਿਆਂ ਦੀ। ਤੇ ਇੱਥੇ ਆਪਾਂ ਕਰਤੀ ਜੀ ਮਸ਼ੀਨ ਬੰਦ। ਹੁਣ ਆਪਾਂ ਜਾਂਦੇ ਜੀ ਆਪਣੇ ਪਸ਼ੂਆਂ ਕਣੀ। ਪਸ਼ੂਆਂ ਕਣੀ ਪੰਜ ਵਜੇ ਦਾ ਟਾਈਮ ਹੋ ਗਿਆ, ਪੰਜ ਵਜੇ ਆਪਾਂ ਧਾਰਾਂ ਕੱਢਣ ਲੱਗ ਜਾਂਦੇ ਹੈਗੇ। ਹੁਣ ਜਿਹੜੇ ਹੈਗਾ ਕੰਮ ਪਸ਼ੂਆਂ ਦਾ ਆਪਾਂ ਕਰ ਦਈਏ, ਦੋ ਘੰਟੇ ਲੱਗ ਜਾਂਦੇ ਸਾਨੂੰ ਵਿੱਚ ਹੀ ਪਸ਼ੂ ਵਿੱਚ ਹੀ ਅਸੀਂ, ਕਿਉਂ ਸਬਜ਼ੀ ਅਸੀਂ ਪਹਿਲਾਂ ਬਣਾਉਂਦੇ, ਆਟਾ ਗੁੰਨ ਜਾਂਦੇ ਹੈਗੇ ਤੇ ਆ ਕੇ ਬਸ ਆਪਾਂ ਰੋਟੀ ਬਣਾਉਣੀ ਹੁੰਦੀ ਹੈ ਤੇ ਸਾਰੇ ਟੱਬਰ ਨੂੰ ਫੜਾਉਣੀ ਹੁੰਦੀ ਹੈ। ਇਹ ਕੰਮ ਰਹਿ ਜਾਂਦਾ ਆਪਣਾ ਪਸ਼ੂਆਂ ਤੋਂ ਬਾਅਦ। ਤੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਝੱਟ ਲਾ ਲੈਂਦੇ ਹਾਂ ਮਸ਼ੀਨ ਤੇ। ਆਹ ਤਾਂ ਗੱਦਾ ਇੱਧਰ ਪੈ ਜੇ, ਗੱਦੇ ਬਿਨਾਂ ਇੱਕ ਮਿੰਟ ਨਹੀਂ ਬਹਿੰਦੀਆਂ, ਐਸਾ ਸਵਾਹ ਪਾਇਆ ਸੀ ਇਹਨਾਂ ਨੂੰ ਪੁੱਠਾ, ਦਰ ਰਾਤੀ ਗੱਦੇ ਤੇ ਬੈਠਣ ਲੱਗ ਗਈਆਂ ਇਹ। ਮੌਸਮ ਠੀਕ ਹੈ, ਧੁੰਦ ਨਹੀਂ ਪਈ, ਕਿਉਂਕਿ ਇਹ ਵੀਡੀਓ ਕਈ ਦਿਨਾਂ ਦੀ ਬਣੀ ਹੋਈ ਹੈ, ਹੁਣ ਤਾਂ ਧੁੰਦ ਪੈ ਗਈ ਜੀ। ਅੱਜ ਅਸੀਂ ਨਗਰ ਕੀਰਤਨ ਤੇ ਗਏ ਸੀਗੇ ਤੇ ਪਹਿਲਾਂ ਸਵੇਰੇ ਬਹੁਤ ਧੁੰਦ ਸੀਗੀ ਤੇ ਫਿਰ ਧੁੱਪ ਕੱਢ ਲਈ ਰੱਬ ਨੇ, ਬਹੁਤ ਸੋਹਣੀ ਧੁੱਪ ਕੱਢੀ, ਫਿਰ ਗਰਮੀ ਲੱਗਣ ਲੱਗ ਗਈ। ਅੱਜ ਚਾਰ ਤਰੀਕ ਹੈ ਜੀ, ਅੱਜ ਅੱਜ ਚਾਰ ਜਨਵਰੀ ਆਪਣੇ ਨਗਰ ਕੀਰਤਨ ਹੋਇਆ ਸੀ। ਅੱਜ ਕੱਲ੍ਹ ਨੂੰ ਆਪਣੇ ਗੁਰੂ ਘਰ ਚ ਹੈਗੀ ਜੀ ਭੋਗ, ਅਖੰਡ ਪਾਠ ਖੁੱਲਿਆ ਹੋਇਆ ਹੈਗਾ ਤੇ ਸਵੇਰੇ ਗੁਰੂ ਘਰ ਵੀ ਜਾਵਾਂਗੇ। ਤੇ ਅੱਜ ਸਾਰਾ ਦਿਨ ਆਪਾਂ ਸਵੇਰੇ ਵਾਗੇ ਸੀਗੇ ਗਿਆਰਾਂ ਕੁ ਵਜੇ ਘਰੋਂ ਨਗਰ ਕੀਰਤਨ ਤੇ, ਤੇ ਜਾ ਕੇ ਆਪਾਂ ਗੁਰੂ ਘਰ ਸੇਵਾ ਕਰੀ, ਲੰਗਰ ਬਣਨ ਲੱਗ ਰਿਹਾ ਸੀ, ਜਿਸ ਤੋਂ ਬਾਅਦ ਨਗਰ ਕੀਰਤਨ ਨਿਕਲਿਆ ਜੀ। ਤੇ ਆਪਾਂ ਫਿਰ ਨਾ ਥੋੜਾ ਟਾਈਮ ਪਹਿਲਾਂ ਆ ਗਏ ਸੀ, ਨਗਰ ਕੀਰਤਨ ਹਜੇ ਗੁਰੂ ਘਰ ਗਿਆ ਨਹੀਂ ਸੀ, ਆਪਾਂ ਪਹਿਲਾਂ ਹੀ ਘਰੇ ਆ ਗਏ, ਕਿਉਂਕਿ ਘਰੇ ਤੁਹਾਨੂੰ ਪਤਾ ਹੈ ਜੀ ਕੰਮ ਬਹੁਤ ਜ਼ਿਆਦਾ, ਡੰਗਰਾਂ ਦਾ ਸਾਨੂੰ ਕੰਮ ਹੋ ਜਾਂਦਾ। ਆ ਕੇ ਗੋਹਾ ਕੂੜਾ ਸਿੱਟਿਆ, ਗੱਦੇ ਕੱਢੇ, ਇਹਨਾਂ ਨੇ ਸੰਭਰ ਸਰਾਈ ਕਰੀ ਪਸ਼ੂਆਂ ਦੀ। ਇੱਧਰ ਜੀ ਆਪਣੇ ਗਾਜਰਾਂ ਆਲੂ ਲਾ ਰੱਖੇ ਨੇ ਵੱਟਾਂ ਤੇ, ਤੇ ਤੁਹਾਨੂੰ ਪਤਾ ਕੰਮ ਜ਼ਿਆਦਾ ਜੀ, ਫਿਰ ਪਸ਼ੂਆਂ ਦਾ ਜ਼ਿਆਦਾ ਖਿਲਾਰਾ ਪੈ ਜਾਂਦਾ, ਸ਼ਾਮ ਨੂੰ ਰੋਟੀ ਕਣੀ ਨਹੀਂ ਖੜਦੇਗੇ ਤੇ ਸਬਜ਼ੀ ਰੋਟੀ ਸਬਜ਼ੀ ਕਰਨੀ ਤੇ ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਤੇ ਆਪਾਂ ਸੁੱਟ ਦਿੰਦੇ ਹਾਂ ਜੀ ਗੋਹਾ। ਕੀ ਕਰੀਏ ਜੇ ਆਪਾਂ ਚਿੱਟੀਆਂ ਕੋਟੀਆਂ ਨਾ ਲੈ ਤਾਂ ਲੈਂਦੇ ਹੈਗੇ, ਹੰਡਦੀਆਂ ਇਹ ਹੈ ਨੀ ਗੀਆਂ। ਪਾ ਰੱਖੀ ਸੀ ਡੰਗਰਾਂ 'ਚ ਤਾਂ ਇਹ ਇੱਕ ਘੰਟਾ ਨਾ ਚੱਲੇ, ਬੋਚ ਬਚਾ ਕੇ ਰੱਖੀ ਮਸਾਂ, ਤੇ ਦੂਜੀ ਕੋਟੀ ਪਾਉਣ ਦੀ ਘੋਲ ਹੋ ਗਈ, ਕਿਉਂਕਿ ਠੰਡੀਆਂ ਹੁੰਦੀਆਂ ਨੇ ਜੀ, ਵਾਰੀ ਵਾਰੀ ਬਦਲਣੇ ਕੱਪੜੇ ਬਹੁਤ ਔਖੇ ਨੇਗੇ। ਮੈਂ ਤਾਂ ਇਹ ਕੋਟੀ ਪਾ ਰੱਖੀ ਸੀ, ਇਹੀ ਕੋਟੀ ਪਾ ਕੇ ਆ ਗਈ ਡੰਗਰਾਂ 'ਚ।
ਤੇ ਫਿਰ ਬਚਾ ਬਚਾ ਕੇ ਰੱਖਣਾ ਪੈ ਜਾਂਦਾ ਜੀ। ਕੱਪੜੇ ਕੀ ਕਰੇ, ਨਵੇਂ ਕੱਪੜੇ ਤਾਂ ਪਸ਼ੂਆਂ 'ਚ ਪੈਂਦੇ ਹੀ ਨਹੀਂਗੇ। ਤੇ ਜਿਹੜੇ ਮੇਰੇ ਵੀਰ ਭੈਣਾਂ ਨੇ ਕਮੈਂਟ ਕਰੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਗਾਂ ਜਾਂ ਮੱਝ ਹੋਰ ਲੈ ਲਓ ਵੀ ਸਸਤੀਆਂ ਹੋ ਰਹੀਆਂ ਨੇਗੀਆਂ। ਤੇ ਇੱਕ ਅਸੀਂ ਨਾਲੇ ਅਸੀਂ ਅੱਜ ਹੀ ਸੁਣਿਆ ਜੀ, ਸਾਡੇ ਨਾ ਜਮੀ ਲਵੋ ਗਵਾੜ ਚੋਂ ਵਿਕ ਗਈ ਬੂਰੀ ਮੱਝ, ਨਾਲੇ ਬੂਰੀ ਕੱਟੀ ਸੀਗੀ ਮਗਰ। ਅਸੀਂ ਕਿਹਾ ਵੀ ਇੱਕ ਵਾਰ ਸਾਨੂੰ ਤਾਂ ਮਾੜਾ ਦੱਸ ਦਿੰਦੇ, ਪਤਾ ਲੱਗ ਜਾਂਦਾ। ਵੈਸੇ ਸਾਨੂੰ ਐ ਗੱਲ ਹੋਈ ਨਹੀਂ ਸਾਡੀ ਕਈ ਦਿਨ, ਕੋਈ ਕੰਮਾਂ 'ਚ ਬਿਜੀ ਰਹਿਣ, ਨਹੀਂ ਫੋਨ ਤੇ ਗੱਲ ਹੋ ਜਾਂਦੀ ਹੈਗੀ ਤਾਂ ਸਾਨੂੰ ਪਤਾ ਵੀ ਲੱਗ ਜਾਂਦਾ। ਬੂਰੀ ਮੱਝ ਸੀਗੀ, ਨਾਲੇ ਕੱਟੀ, ਨਾਲੇ ਥੋੜੇ ਜਿਹੇ ਰੇਟ 'ਚ ਵਗ ਗਈ। ਨਾਲੇ ਸਾਨੂੰ ਨਾ ਬੂਰੀ ਕੱਟੀ ਚਾਹੀਦੀ ਸੀਗੀ ਤੇ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਸੀ ਵੀ ਤੁਸੀਂ ਲੈਣੀ ਹੈ, ਵੀ ਅਸੀਂ ਤਾਂ ਇੱਕ ਦਿਨ ਪਹਿਲਾਂ ਹੀ ਸੂਈ ਸੀ, ਦੂਸਰੇ ਦਿਨ ਉਹਨਾਂ ਨੇ ਵੇਚਤੀ, ਨਹੀਂ ਤਾਂ ਆਪਾਂ ਲਈ ਲੈਂਦੇ ਜੀ ਘਾਟਾ ਵਾਧਾ ਕਰਕੇ। ਤੇ ਨਾਲੇ ਫਿਰ ਹੁਣ ਅੱਗੇ ਸਾਡੇ ਮੈਸਾਂ ਤੋਕੜਾਂ ਹੋ ਰਹੀਆਂ ਨੇਗੀਆਂ, ਇੱਕੋ ਹੀ ਝੋਟੀ ਦੇਖੋ ਆਪਣੇ ਸੱਜਰ ਸੂਈ, ਉਹ ਵੀ ਸੱਜਰ ਸੂਈ ਵੀ ਕੀ ਰਹਿ ਗਈ, ਚਾਰ ਮਹੀਨੇ ਹੋ ਗਏ ਜਿਹਨੂੰ ਸੂਈ ਨੂੰ, ਪੰਜਵਾਂ ਮਹੀਨਾ ਲੱਗ ਰਿਹਾ ਤੇ ਹੁਣ ਤਾਂ ਉਹਦਾ ਸੂਆ ਲੰਘਣ ਵਾਲਾ ਹੀ ਹੈ। ਤੇ ਉਦੋਂ ਬਾਅਦ ਆਪਣੀ ਝੋਟੀ ਹੁਣ ਚਾਰ ਮਹੀਨੇ ਜਿਹੜੀ ਗੱਭ ਹੈ, ਉਹਨੂੰ ਪੰਜਵਾਂ ਮਹੀਨਾ ਲੱਗ ਰਿਹਾ, ਉਹ ਵੀ ਸੂਊਗੀ। ਚਲੋ ਜੀ, ਆਪਣੇ ਦੁੱਧ ਦਾ ਤਾਂ ਆਪਾਂ ਕਈ ਕੜਾਪਾ ਨਹੀਂ ਆਉਂਦਾ ਵੀ ਦੁੱਧ ਤਾਂ ਵਿੱਚ ਹੀ ਰਲ ਜੂਗਾ, ਫਿਰ ਸਾਨੂੰ ਦੁੱਧ ਪਾਉਣ ਕਣੀ ਔਖਾ ਹੋ ਜੂਗਾ ਜੀ। ਸਾਨੂੰ ਨਾ ਦੁੱਧ ਪਾਏ ਬਿਨਾਂ ਬਹੁਤ ਘੱਟ ਸਰਦਾ, ਕਿਉਂ ਜਿਹਨੂੰ ਆਦਤ ਬਣ ਜੇ ਦੁੱਧ ਪਾਉਣ ਦੀ ਨਾ, ਫਿਰ ਉਹਨਾਂ ਨੂੰ ਔਖਾ ਹੋ ਜਾਂਦਾ। ਵੈਸੇ ਆਪਾਂ ਕਹੀਏ ਘਾਟਾ ਵੀ ਕੋਈ ਨਹੀਂ ਦੁੱਧ ਪਾਉਣ, ਜੇ ਮੱਝ ਲੈ ਕੇ ਵੀ ਆਪਾਂ ਦੁੱਧ ਪਾਵਾਂਗੇ ਸਹੀ ਤਰੀਕੇ ਨਾਲ ਤਾਂ ਇੱਕ ਸੂਏ 'ਚ ਆਪਦਾ ਮੁੱਲ ਮੋੜ ਜਾਂਦੀ ਹੈ ਮੱਝ, ਦੂਸਰੇ ਸੂਏ ਮੱਝ ਫ੍ਰੀ ਹੋ ਜਾਂਦੀ ਹੈ। ਤੇ ਦੇਖਦੇ ਹਾਂ ਜੀ, ਗਾਂ ਵੀ ਕੈ ਨੂੰ ਕਹਿ ਤਾ, ਇਹ ਕਹਿਣ ਲੱਗਦਾ ਵੀ ਕਿਤੇ ਠੱਗੀ ਨਾ ਵੱਜ ਜੇ, ਕਿਉਂਕਿ ਇਹਨਾਂ ਨਾਲ ਡੈਡੀ ਹੋਰਾਂ ਨੂੰ ਜ਼ਿਆਦਾ ਭੇਤ ਨਹੀਂ ਹੈਗਾ ਪਸ਼ੂਆਂ ਬਾਰੇ, ਹਨਾ। ਇੱਕ ਤਾਂ ਵੀ ਬੰਦਾ ਹੈ ਤਾਂ ਫਿਰ ਤੁਰ ਕੇ ਲੈ ਲੈਂਦਾ, ਇਹਨਾਂ ਨੂੰ ਇੰਨਾ ਪਸ਼ੂਆਂ ਦਾ ਹੈ ਹੀ ਨਹੀਂਗਾ। ਆਪ ਅਸੀਂ ਕਿੱਥੋਂ ਜਾ ਕੇ ਲੈ ਕੇ ਆਈਏ? ਅਸੀਂ ਐਂ ਕਹਿੰਦੇ ਨੇੜੇ ਤੇੜੇ ਮਿਲ ਜੇ ਵੀ ਅਸੀਂ ਆਪ ਧਾਰ ਕੱਢ ਕੇ ਲੈ ਕੇ ਆਈਏ, ਹਨਾ, ਦੋ ਡੰਗ ਚੋ ਕੇ ਆਪਾਂ ਚਾਹੇ ਮੱਝ ਲਈਏ ਚਾਹੇ ਗਾਂ ਲਈਏ, ਦੋ ਡੰਗ ਚੋ ਕੇ ਫਿਰ ਲੈ ਕੇ ਆਈਏ। ਕਿਉਂਕਿ ਅੱਜ ਕੱਲ੍ਹ ਪਾ ਕੇ ਪਤਾ ਨਹੀਂ ਕੀ ਕੁਛ ਇਹੋ ਜਿਹਾ ਪਾਉਂਦੇ ਨੇ, ਦੁੱਧ ਚੜਾ ਦਿੰਦੇ ਨੇ ਤੇ ਆ ਕੇ ਘਰੇ ਪਾਈਆ ਦੁੱਧ ਵੀ ਨਹੀਂ ਦਿੰਦੇ। ਸਾਡੇ ਪਿੰਡ 'ਚ ਬਣਿਆ ਜੀ, ਸਾਡੇ ਪਹਿਲਾਂ ਉਹ ਵਿਚਾਰੀ ਨਾ ਕੰਮ ਕਰਿਆ ਕਰਦੀ, ਉਹਦੇ ਨਾਲ ਐਂ ਬਣਿਆ। ਤੇ ਉਹਨੇ ਨਾ ਬਿਨਾਂ ਕਟਰੂ ਵਾਲੀ ਮੱਝ ਲੈ ਲਈ, ਕਹਿੰਦੇ ਸੱਜਰ ਸੂਈ ਮੱਝ ਹੈ ਵੀ ਕਟਰੂ ਮੁੱਕ ਗਿਆ ਵੀ ਤਾਂ ਕਰਕੇ ਸੱਤ ਅੱਠ ਲੀਟਰ ਦੁੱਧ ਦਿੰਦੀ ਹੈ ਵੀ ਚੜ ਜੂਗੀ ਹੌਲੀ ਹੌਲੀ। ਤੇ ਉਹ ਤੋਕੜ ਮੱਝ ਸੀਗੀ ਜੀ, ਵਿਚਾਰੇ ਨਾਲ ਐਡੀ ਠੱਗੀ ਕਰੀ, ਪੈਂਹਠ ਹਜ਼ਾਰ ਦੀ ਮੱਝ ਲਿਆਈ ਤੇ ਵਿਚਾਰੀ ਨੇ ਐਂ ਸਿੱਟੀ। ਫਿਰ ਉਹ ਇਹਦੇ ਘਰੇ ਆ ਕੇ ਦੋ ਦਿਨ ਤਾਂ ਦੁੱਧ ਸਹੀ ਦਿੱਤਾ, ਪਤਾ ਨਹੀਂ ਇਹੋ ਜਿਹਾ ਕੀ ਪਾਇਆ ਸੀ, ਮੁੜ ਕੇ ਤਾਂ ਉਹਨੇ ਦੋ ਕਿੱਲੋ ਦੁੱਧ ਤੋਂ ਵੀ ਜ਼ਿਆਦਾ ਦੁੱਧ ਨਹੀਂ ਦਿੱਤਾ। ਤੇ ਐਂ ਬਣਦੀ ਜੇ ਠੱਗੀ। ਅੱਜ ਕੱਲ੍ਹ ਤਾਂ ਕੁਛ ਨਹੀਂ ਕਿਸੇ ਦਾ ਭਰੋਸਾ ਹੈਗਾ। ਜੇ ਆਪਾਂ ਕਹਿੰਦੇ ਨੇ ਕੱਚੇ ਕਿੱਲੇ ਤੋਂ ਮੱਝ ਲਵਾਂਗੇ, ਉੱਥੇ ਵੀ ਕੋਈ ਭਰੋਸਾ ਨਹੀਂ, ਸਭ ਜਿਹੜੀ ਡਿਫਾਲਟਰ ਮੈਸਾਂ ਹੁੰਦੀਆਂ ਨੇ ਉਹੀ ਕੱਢਦੇ ਨੇ, ਕੋਈ ਹੋਈ ਹੈ ਜਿਹੜਾ ਸੱਚ ਬੋਲ ਕੇ ਮੱਝ ਦੇਊਗਾ, ਹਨਾ। ਨਹੀਂ ਤਾਂ ਅੱਜ ਕੱਲ੍ਹ ਖੋਟ ਵਾਲੀਆਂ ਮੱਝਾਂ ਹੀ ਅਗਲਾ ਵੇਚਦਾ, ਜਿਹੜੀ ਚੱਜ ਦੀ ਮੱਝ ਹੁੰਦੀ ਹੈ ਅਗਲਾ ਕਹਿੰਦਾ ਘਰੇ ਦੁੱਧ ਪੀਣ ਨੂੰ ਰੱਖ ਲਓ। ਤੇ ਉਧਰ ਕਹਿੰਦੇ ਨੇ ਜੀ ਆਪਣੇ ਪਿੰਡਾਂ ਕਣੀ, ਮੇਰੇ ਪੇਕੇ ਪਿੰਡ ਕਣੀ, ਹਨਾ, ਅੱਗੇ ਟੱਪ ਕੇ ਬੂਨਾ ਸਾਈਡ, ਉਧਰ ਮੱਝਾਂ ਕਹਿੰਦੇ ਠੀਕ ਨੇਗੀਆਂ ਵੀ ਉੱਥੇ ਨਾਲੇ ਬਾਂਗਰੂ ਲੋਕ ਨੇ, ਉਹ ਝੂਠ ਨਹੀਂ ਮਾਰਦੇ, ਉਹ ਸੱਚੀ ਗੱਲ ਕਹਿ ਕੇ ਹੀ ਮੱਝ ਦਿੰਦੇ ਨੇਗੇ। ਤੇ ਉਹ ਉੱਥੇ ਸਲਾਹ ਕਰਦੇ ਸੀਗੇ, ਕੋਈ ਇੱਕ ਤਾਂ ਹੁੰਦਾ ਜੀ ਜੇ ਤਾਂ ਨਾ ਬੰਦੇ ਨੂੰ ਚੱਸ ਹੋਵੇ ਜਿਹੜੇ ਕੰਮ ਦੀ, ਜਿਹੜਾ ਕੰਮ ਇਹਨਾਂ ਨੇ ਕਰਨਾ ਹੈ, ਬੰਦਿਆਂ ਨੂੰ ਚੱਸ ਹੁੰਦੀ ਆ, ਉਹ ਤਾਂ ਇਹ ਕੰਮ ਕਰਦੇ ਨੇ। ਇਹਨਾਂ ਨੂੰ ਇੰਨਾ ਪਸ਼ੂਆਂ ਕਣੀ ਹੈ ਹੀ ਨਹੀਂ, ਪਤਾ ਨਹੀਂ ਇਹਨਾਂ ਦਾ ਕੀ ਹੈ, ਪਹਿਲੇ ਦਿਨੋਂ ਬਸ ਖੇਤੀ ਕਣੀ ਸੰਦਾਂ ਕਣੀ ਜ਼ਿਆਦਾ ਲਗਾਵ ਹੈ, ਪਸ਼ੂਆਂ ਕਣੀ ਹੈ ਨਹੀਂ। ਨਾਲੇ ਅਸੀਂ ਇੰਨਾ ਸਮਝਾਉਂਦੇ ਹਾਂ, ਬੱਚੇ ਸਮਝਾਉਂਦੇ ਨੇ ਵੀ ਕੰਪੈਨ 'ਚ ਕੁਛ ਨਹੀਂ ਰੱਖਿਆ ਹੋਇਆ ਹਨਾ, ਦੁੱਗਣਾ ਤੇਲ ਪੀ ਜਾਂਦੀ ਹੈ, ਲੋਕੀ ਵਿੱਚੋਂ ਲੁਕੋ ਜਾਂਦੇ ਨੇ, ਕੋਈ ਅੱਧਾ ਕਿੱਲਾ ਲੁਕੋ ਕੇ, ਕੋਈ ਦੋ ਕਨਾਲਾਂ ਲੁਕੋ ਗਿਆ, ਕੋਈ ਜਾਂ ਪੈਸੇ ਦੇਣ ਵੇਲੇ ਹਜ਼ਾਰ ਘੱਟ ਦੇ ਗਿਆ, ਪੰਜ ਸੌ ਘੱਟ ਦੇ ਗਿਆ, ਕੋਈ ਨਹੀਂ ਬਾਈ ਕੋਈ ਨਾ, ਅਸੀਂ ਤੇਰੇ ਤੋਂ ਵਢਾਉਂਦੇ ਹਾਂ, ਪੱਕਾ ਆਪਣਾ ਤਾਂ। ਇਸ ਕਰਕੇ ਉਹ 'ਚ ਕੁਛ ਨਹੀਂ ਬਚਦਾ ਜੀ, ਬਸ ਇੱਕ ਕੁੱਤਾ ਪਕਾਈ ਆ, ਆਪਦੀ ਘਰ ਦੀ ਵਾਢੀ ਵਾਢੀ ਬਚਦੀ ਹੈ। ਅਸੀਂ ਕਿਹਾ ਵੀ ਇਹ ਕੰਮ ਤੁਸੀਂ ਛੱਡ ਕੇ ਕੰਪੈਨ ਵੇਚ ਕੇ ਦਸ ਬਾਰਾਂ ਲੱਖ ਦੀ ਵਿਕੂਗੀ, ਆਪਾਂ ਨਾ ਵੀ ਜ਼ਿਆਦਾ ਤਾਂ ਆਪਾਂ ਨਹੀਂ ਕਹਿੰਦੇ, ਆਪਾਂ ਦੋ ਮੱਝਾਂ ਤੋਂ ਕੰਮ ਸਟਾਰਟ ਕਰੀਏ, ਦੋ ਮੱਝਾਂ ਆਪਾਂ ਹੋਰ ਲੈ ਆਈਏ, ਬਾਕੀ ਤਾਂ ਆਪਣੇ ਘਰੇ ਹੈਗੀਆਂ ਨੇ ਦੇਖ, ਜ਼ਿਆਦਾ ਆਪਾਂ ਨੂੰ ਲੋੜ ਨਹੀਂ, ਇੱਕ ਗਾਂ ਪਾ ਲਈਏ ਆਪਾਂ। ਵੀ ਇਹ ਕੰਮ ਤਾਂ ਆਪਾਂ ਸਾਲ ਦੋ ਸਾਲ ਕਰਕੇ ਦੇਖ ਸਕਦੇ ਹਾਂ, ਵੀ ਨਾ ਘਾਟਾ ਹੋਇਆ ਕੰਪੈਨ ਕਿਹੜਾ ਕਿੱਧਰ ਨੂੰ ਵਗ ਜੂਗਾ, ਆਪਾਂ ਦੁਬਾਰਾ ਤੋਂ ਲੈ ਲਾਂਗੇ। ਤੇ ਇਹਨਾਂ ਦਾ ਤਾਂ ਬਸ ਇੱਧਰ ਰੁਝਾਨ ਹੈ ਹੀ ਨਹੀਂ, ਤਾਂ ਬਸ ਲੋਹੇ ਕਣੀ ਤੇ ਜਾਂ ਖੇਤੀ ਕਣੀ। ਨਾਲੇ ਪਤਾ ਇਹ ਖੇਤੀ ਚਲੋ ਆਪਣੇ ਘਰ ਦੇ ਖੇ ਆਪਾਂ ਕਰਨੀ ਹੋਈ ਹੈ ਹਨਾ, ਤੇ ਪਰ ਆਹ ਲੋਹੇ ਚੋਂ ਕੁਛ ਨਹੀਂ ਬਚਦਾ ਗਾ। ਜਿਨ੍ਹਾਂ ਨੂੰ ਤਾਰਿਆ ਜੀ ਭੇਤ, ਜਿਨ੍ਹਾਂ ਨੇ ਬਾਹਰ ਜਾਣਾ ਹੈ, ਪਹਿਲਾਂ ਗੇਤਾ ਸੀਜ਼ਨ, ਫਿਰ ਪਿੰਡ 'ਚ ਸੀਜ਼ਨ, ਫਿਰ ਪਛੇਤਾ ਸੀਜ਼ਨ ਬਾਹਰ ਲਾ ਕੇ ਆਉਣਾ, ਉਹ ਤਾਂ ਦੋ ਪੈਸੇ ਕੱਢ ਲੈਂਦੇ ਨੇ। ਹੁਣ ਨਾ ਤਾਂ ਜਿਨ੍ਹਾਂ ਦਾ ਘਰੋਂ ਜਾਏ ਸਰੇ, ਤੇ ਪਿੰਡ 'ਚ ਇੰਨੀ ਕੁ ਵਾਢੀ ਕਰਕੇ ਬਾਰਾਂ ਲੱਖ ਦੀ ਕੰਪੈਨ ਘਰੇ ਖੜਾ ਕੇ ਕੁਛ ਬਚਦਾ ਵੀ ਨਹੀਂ, ਇੰਨਾ ਤਾਂ ਆਪਾਂ ਨੂੰ ਵਿਆਜ ਹੀ ਪੈ ਜਾਂਦਾ ਜਿੰਨੀ ਆਪਾਂ ਆਪਦੇ ਘਰ ਦੀ ਵਾਢੀ ਕਰਦੇ ਹੈਗੇ। ਬਸ ਇਹਨਾਂ ਦੇ ਹੈ ਹੀ ਨਹੀਂ ਇਹਨਾਂ ਨੂੰ। ਅਸੀਂ ਤਾਂ ਬਹੁਤ ਰੋਜ਼ ਅਸੀਂ ਗੱਲਾਂ ਕਰਦੇ ਹਾਂ ਵੀ ਅਸੀਂ ਕਿਹਦੇ ਵਿੱਚ ਦੀ ਹੋ ਕੇ ਇੱਕ ਅੱਧੀ ਮੱਝ ਲੈ ਲਈਏ ਹੋਰ ਹਨਾ। ਤੇ ਆ ਝੋਟੀ ਨੂੰ ਆਪਣੀ ਨੂੰ ਹੋ ਗਿਆ ਸੀ ਜੀ ਬੁਖਾਰ, ਤੇ ਉਦਣ ਹੱਥ ਨੇ ਮਿਲੀ ਨਹੀਂ ਇਹ, ਤੇ ਅੱਜ ਅਸੀਂ ਇਹਨੂੰ ਪਹਾੜੇ ਨਾਲ ਚੋਈ, ਇਹਨੇ ਕਿੱਲੋ ਕੁ ਦੁੱਧ ਦਿੱਤਾ ਹੈਗਾ। ਹੁਣ ਇੱਕ ਟਾਈਮ ਪਊਗੀ, ਕਿਉਂਕਿ ਇਹਨੂੰ ਪੰਜਵਾਂ ਮਹੀਨਾ ਲੱਗ ਰਿਹਾ, ਚਾਰ ਮਹੀਨਿਆਂ ਦੀ ਗੱਭ ਹੋ ਗਈ, ਹੁਣ ਇੱਕ ਡੰਗ ਪਊਗੀ ਇਹ। ਤੇ ਇੱਥੇ ਆਪਾਂ ਮੱਝਾਂ ਕਰਨ ਲੱਗ ਰਹੇ ਹਾਂ ਜੀ ਅੰਦਰ, ਅੰਦਰ ਬੰਦ ਨੇ ਰਾਤ ਨੂੰ ਆਪਾਂ ਹੁਣ ਇਹਨਾਂ ਨੂੰ ਅੰਦਰ ਮੱਝਾਂ ਨੂੰ, ਉੱਥੇ ਠੰਡ ਨਹੀਂ ਜਾਂਦੀ ਉੱਥੇ ਬਿਲਕੁਲ ਵੀ। ਤੇ ਸੋਚ ਰਹੇ ਸੀ ਵੀ ਹੁਣ ਨਾ ਧੁੰਦ ਜੀ ਪਈ ਜਿਵੇਂ ਵੀ ਇੱਕ ਆਪਾਂ ਬਾਰ ਬੰਦ ਕਰ ਦਈਏ, ਪੱਲੜ ਲਾ ਦਈਏ ਹਨਾ। ਤੇ ਉਹ ਵੀ ਅੱਜ ਸਾਥੋਂ ਅਸੀਂ ਰਾਤ ਹੀ ਸਲਾਹ ਬਣਾਈ ਸੀ, ਅੱਗੇ ਨਗਰ ਕੀਰਤਨ ਜਾਣੇ ਕਰਕੇ ਨਹੀਂ ਬਣਿਆਗਾ, ਵੀ ਮੇਚ ਮੇਚ ਦਾ ਬਣਾ ਕੇ ਤੇ ਆਪਾਂ ਲਾ ਦਈਏ ਪੱਲੜ। ਰਾਤ ਨੂੰ ਆਪਾਂ ਅੰਦਰ ਕਰਨ ਲੱਗ ਜਾਈਏ, ਕਿਉਂਕਿ ਇੱਥੇ ਠੰਡ ਆਉਂਦੀ, ਉਹ ਤਾਂ ਸਾਡੇ ਬਣਦੀ ਹੈ ਜੀ ਹਵਾ ਤਾਂ ਕਿਧਰੋਂ ਦੀ ਵੀ ਨਹੀਂ ਪੈਂਦੀ ਇੱਥੋਂ ਦੀ, ਤੇ ਫਿਰ ਵੀ ਠੰਡ ਤਾਂ ਹੈਗੀ ਹੋਈ ਹੈ ਜੀ। ਇੱਥੇ ਆਪਾਂ ਬਾਹਰੋਂ ਧੋ ਦਿੰਨੇ ਆ, ਕਿਉਂਕਿ ਜੀ ਫਿਰ ਅੰਦਰ ਬਾਹਰ ਇੱਥੇ ਹੋ ਗਈਆਂ, ਹੁਣ ਤਾਂ ਆਪਾਂ ਬਾਹਰ ਵੀ ਨਹੀਂ ਕੱਢਣ ਜੋਗਰੇ ਮੱਝਾਂ ਹਨਾ, ਦਰਖਤਾਂ ਹੇਠ ਇੱਥੇ ਹੀ ਰਹਿੰਦੀਆਂ ਨੇਗੀਆਂ। ਰਾਤ ਨੂੰ ਆਪਾਂ ਬਾਹਰੋਂ ਧੋ ਦਿੰਨੇ ਆ, ਅੰਦਰੋਂ ਤਾਂ ਆਪਾਂ ਤਿੰਨ ਚਾਰ ਦਿਨਾਂ ਬਾਅਦ ਹੀ ਧੋਨੇ ਹੈਗੇ, ਜੇ ਬਾਹਲਾ ਗੰਦਾ ਲੱਗੇ ਤਾਂ ਉਹ ਵੀ। ਤੇ ਹੁਣ ਤਾਂ ਬਹੁਤ ਦਿਨ ਹੋ ਗਏ ਅੰਦਰੋਂ, ਜਿੱਦਣ ਅੰਦਰ ਬੰਨਣ ਲੱਗੇ ਇੱਕ ਦਿਨ ਹੀ ਧੋਤਾ ਸੀ, ਹੁਣ ਤਾਂ ਧੋਤਾ ਨਹੀਂ, ਬਾਹਰੋਂ ਆਪਾਂ ਧੋ ਦਿੰਨੇ ਹੈਗੇ। ਇੱਥੇ ਇੱਟਾਂ ਖਰਾਬ ਹੋ ਜਾਂਦੇ ਨੇ ਜ਼ਿਆਦੇ, ਥੋੜ੍ਹਾ ਜਿਹਾ ਪਾਣੀ ਮਾਰ ਕੇ ਆਪਾਂ ਸਾਫ਼ ਕਰ ਦਿੰਦੇ ਹਾਂ ਫਰਸ਼, ਕਿਉਂਕਿ ਮੱਝਾਂ ਦੇ ਸਾਫ਼ ਸਫਾਈ ਜ਼ਰੂਰੀ ਹੈ ਜੀ। ਥਣਾਂ 'ਚ ਇਨਫੈਕਸ਼ਨ ਵਗੈਰਾ ਹੋ ਜਾਂਦਾ, ਥੱਲੋਂ ਖਰਾਬ ਰਵੇ ਜੇ। ਗੱਦੇ ਅਸੀਂ ਬਾਲਟੀਆਂ ਪਾਣੀ ਦੀ ਮਾਰ ਕੇ ਧੋ ਦਿੰਦੇ ਹਾਂ, ਕਿਉਂਕਿ ਪੈਪ ਨਾਲ ਦੁੱਗਣਾ ਪਾਣੀ ਡੁੱਲਦਾ ਤੇ ਇੱਕ ਬਾਲਟੀ ਨਾਲ ਇੱਕ ਗੱਦਾ ਆਰਾਮ ਨਾਲ ਸਾਫ਼ ਹੋ ਜਾਂਦਾ ਹੈਗਾ।
ਫਰਸ਼ ਨਹੀਂ ਦੇਖੋ ਸਾਨੂੰ ਕਿਸੇ ਨੇ ਲਵਾ ਕੇ ਦਿੱਤਾ ਸੀ, ਕੀ ਕਰੀਏ। ਸਾਨੂੰ ਅਸੀਂ ਤਾਂ ਬਹੁਤ ਕੁਝ ਸੋਚਦੇ ਹਾਂ, ਪਰ ਜਿੰਨਾ ਸਾਡਾ ਇੱਥੇ ਸ਼ੈੱਡ ਹੈ ਨਾ ਜੀ ਛੱਤਿਆ ਹੋਇਆ, ਸਾਨੂੰ ਤਾਂ ਕੋਈ ਛਤਾਓ ਕਰਨ ਦੀ ਲੋੜ ਵੀ ਨਹੀਂ ਹੈਗੀ। ਚਾਹੇ ਇੱਥੇ ਪੰਜਾਹ ਮੱਝਾਂ ਬੰਨ੍ਹ ਲਓ, ਇੰਨੀ ਜਗ੍ਹਾ ਸਾਡੇ ਵਾਧੂ, ਸਵਾਤ ਤੂੜੀ ਪਾਉਣ ਨੂੰ ਜਗ੍ਹਾ ਵਾਧੂ ਹੈ, ਸਾਰਾ ਕੁਛ ਹੈ। ਬਸ ਇੱਕ ਇਹਨਾਂ ਤੋਂ ਉਹ ਹੀ ਨਹੀਂ ਹੁੰਦਾ। ਤੇ ਆਪਾਂ ਖੇਤ 'ਚ ਹੀ ਰਹਿੰਦੇ ਹਾਂ ਜੀ, ਨੀਰੇ ਪੱਠੇ ਨੂੰ ਆਪਣੇ ਲਵੇ ਜਗ੍ਹਾ, ਲਵੋ ਵੱਢਣਾ, ਲਵੋ ਚੱਕਣਾ, ਆਪਾਂ ਕੋਈ ਦੂਰ ਪਾਰ ਨਹੀਂ ਜਾਣਾ। ਕੋਈ ਚਾਰ ਪੰਜ ਕਿੱਲੇ ਆਪਾਂ ਮੱਕੇ ਦੇ ਬੀਜ ਲਏ, ਆਪਾਂ ਚਾਰ ਪਾ ਲਈ, ਉਹ ਵੀ ਆਰਾਮਦਾਰੀ ਹੈ ਜੀ। ਖੇਤ 'ਚ ਖੁੱਲ੍ਹੀ ਜਗ੍ਹਾ, ਕਿੱਥੇ ਵੀ ਚਾਰ ਪਾ ਸਕਦੇ ਆ। ਬਸ ਇਹਨਾਂ ਨੂੰ ਹੈ ਹੀ ਨਹੀਂ ਇੱਧਰ, ਪਤਾ ਨਹੀਂ ਇਸ ਲਾਈਨ 'ਚ ਕਿੱਦਣ ਲੱਗਣਗੇ, ਸਾਨੂੰ ਤਾਂ ਲੱਗਦਾ ਨਹੀਂ। ਪਰ ਔਰਤ ਘਰੇ ਰਹਿ ਕੇ ਕੀ, ਜਿੰਨਾ ਕੁ ਆਪਾਂ ਕਰਨ ਜੋਗਰੇ ਜੇ ਆਪਾਂ ਕਰੀ ਜਾਂਦੇ ਆ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। Thank you.